ਫਿਰੋਜ਼ਪੁਰ ਦੇ ਪਿੰਡ ਲੇਲੀਵਾਲਾ ਵਿਖੇ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਿਆ ਹੈ, ਜਿਸ ਵਿੱਚ ਦੋ ਲੋਕਾਂ ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਚਾਰ ਤੋਂ ਪੰਜ ਲੋਕ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਮਿਲੀ ਜਾਣਕਾਰੀ ਅਨੁਸਾਰ ਪਿੰਡ ਖਲਚੀਆਂ ਦਾ ਰਹਿਣ ਵਾਲਾ ਇੱਕ ਪਰਿਵਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਵਾਪਸ ਆ ਰਿਹਾ ਸੀ ਤਾਂ ਦੂਜੀ ਗੱਡੀ ਸਵਾਰ ਲੋਕ ਅੰਮ੍ਰਿਤਸਰ ਤੋਂ ਆਪਣੇ ਪਿੰਡ ਵੱਲ ਨੂੰ ਜਾ ਰਹੇ ਸੀ। ਲੇਲੀਵਾਲਾ ਦੇ ਜਦੋਂ ਗੱਡੀਆਂ ਨੇੜੇ ਪਹੁੰਚਦੀਆਂ ਹੈ ਤਾਂ ਆਹਮਣੇ ਸਾਹਮਣੇ ਤੋਂ ਜਿਹੜੀ ਬੜੀ ਭਿਆਨਕ ਟੱਕਰ ਹੁੰਦੀ ਹੈ ਤੇ ਗੱਡੀਆਂ ਦੇ ਪਰਖੱਚੇ ਹੀ ਉੱਡ ਜਾਂਦੇ ਨੇ, ਜਿਸ ਵਿੱਚ ਦੋਨਾਂ ਗੱਡੀਆਂ ਦੇ ਸਵਾਰਾਂ ਦੀ ਇੱਕ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਗਈ, ਜਦਕਿ ਕੁੱਲ ਚਾਰ ਤੋਂ ਪੰਜ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਤੋਂ ਬਾਅਦ ਫਰੀਦਕੋਟ ਮੈਡੀਕਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਮ੍ਰਿਤਕਾਂ ਦੀ ਪਹਿਚਾਣ ਗੁਰਨਾਮ ਸਿੰਘ ਅਤੇ ਮਣੀ ਵਜੋਂ ਹੋਈ ਹੈ।
ਮੇਰਾ ਨਾਂ ਆਸ਼ਾ। ਹਾਂਜੀ, ਉਹਦਾ ਨਾਮ ਮਨੀ ਗਿੱਲ।
ਐਕਸੀਡੈਂਟ ਹੋਇਆ ਕੀ ਲੱਗਦਾ? ਕਿੱਥੇ ਹੋਇਆ ਐਕਸੀਡੈਂਟ?
ਲੇਲੀ ਵਾਲੇ ਮੋੜ ਤੇ।
ਕਿੱਧਰੋਂ ਆ ਰਹੇ ਸੀ?
ਉਹ ਇਧਰੋਂ ਉਧਰੋਂ ਆਂਦਾ ਸੀ ਪਿਆ ਤੇ ਇਧਰੋਂ ਆਂਦਾ ਸੀ ਉਧਰੋਂ ਗਿੱਲਾ ਵੱਲੋਂ ਕੁੜੀ ਨੂੰ ਸਾਉਣ ਦੇ ਕੇ, ਤੇ ਰਾਹ ਦੇ ਵਿੱਚ ਉਧਰੋਂ ਉਹਨਾਂ ਦੀ ਵੀ ਗੱਡੀ ਗਈ ਤੇ ਇਹਨਾਂ ਦੀ ਵੀ ਗਈ ਤੇ ਟੱਕਰ ਵੱਜ ਗਈ। ਨਾ ਕੋ ਉਹਨੇ ਜਾਣ ਕੇ ਮਾਰੀ ਤੇ ਨਾ ਇਹਨਾਂ ਮਾਰੀ ਜਾਣ ਕੇ। ਤੇ ਉਹਦਾ ਇੱਕ ਪੁੱਤਰ ਹੈ ਤੇ ਉਹਦੇ ਤਾਂ ਕੁਛ ਵੀ ਨਹੀਂ, ਉਹਨੂੰ ਤਾਂ ਅੱਗੇ ਪਿੱਛੇ ਦਿਸਦਾ ਨਹੀਂ ਪਿਆ ਤੇ ਇਹ ਸਾਨੂੰ ਲਾਸ਼ ਨਹੀਂ ਦਿੰਦੇ।
ਹੁਣ ਕਾਰਵਾਈ ਤੇ ਕੀ ਭਰੋਸਾ ਦਿੱਤਾ ਗਿਆ?
ਆਏ ਕਾਰਵਾਈ ਹੁੰਦੀ ਨਹੀਂ ਪਈ ਤੇ ਭਰੋਸਾ ਕੀ ਸਾਨੂੰ ਹੈਗਾ ਏ?
ਸੁਣਾਈ ਕੋਈ
ਹਾਂ, ਸੁਣਾਈ ਨਹੀਂ ਸਾਡੀ ਹੈਗੀ।
ਸਾਡੀ ਸੁਣਾਈ ਕੋਈ।
ਸਾਨੂੰ ਬੱਚਾ ਸਾਡਾ ਦੇ ਰਹੇ ਤੇ ਸਾਡੀ ਸੁਣਾਈ ਸੁਣਾਈ ਹੈ।
ਹਾਏ।
ਹੈਂ? ਗਰੀਬ ਅਸੀਂ ਹਰਜਾਨਾ ਕਿੱਥੋਂ ਦੇਈਏ? ਉਹਦੀ ਜਾਨ ਪਾ ਰਹੇ ਤੇ ਹਰਜਾਨਾ ਲੈ ਲੈਣਾ, ਅਸੀਂ ਘਰ ਵੇਚ ਕੇ ਵੀ ਦੇ ਦਾਂਗੇ ਅੱਜ ਹਰਜਾਨੇ। ਅਸੀਂ ਦੇਣ ਨੂੰ ਤਿਆਰ ਆ ਆਪਦੇ। ਉਹਦੇ ਚ ਜਾਨ ਪਾ ਰਹੇ ਤੇ ਲੈ ਲੈਣ, ਅਸੀਂ ਹੱਕਦਾਰ ਬਣਾਂਗੇ ਦੇਣ ਵਾਲੇ।
ਮੇਰਾ ਨਾਮ ਸੁਖਵਿੰਦਰ ਸਿੰਘ ਭੁੱਲਰ ਹੈ ਜੀ।
ਹਾਂਜੀ, ਜਿਹੜਾ ਹਾਦਸਾ ਹੋਇਆ ਕਿੱਥੇ ਹੋਇਆ ਤੇ ਕਿਵੇਂ?
ਇਹ ਆ ਪਿੰਡ ਲੇਲੀ ਵਾਲਾ ਟੱਪ ਕੇ ਅੱਗੇ ਨਹਿਰ ਦੇ ਕੋਲੇ ਹੋਇਆ ਜੀ। ਇਹ ਰਾਤ ਗੁਰਨਾਮ ਸਿੰਘ ਤੇ ਸਤਪਾਲ ਸਿੰਘ ਤੇ ਰਣਜੋਤ ਸਿੰਘ, ਇਹ ਤਿੰਨੇ ਜਾਣੇ ਅੰਮ੍ਰਿਤਸਰ ਤੋਂ ਆ ਰਹੇ ਸੀਗੇ। ਇਹਨਾਂ ਦਾ ਰਣਜੋਤ ਸਿੰਘ ਦੀ ਛੋਟੇ ਦੀ ਵਾਈਫ ਸੀਗੀ, ਛੋਟੇ ਭਰਾ ਦੀ, ਗੁਰਨਾਮ ਸਿੰਘ ਦੀ ਭਤੀਜੀ ਨੂੰ ਉਹਨੂੰ ਏਅਰਪੋਰਟ ਤੇ ਛੱਡ ਕੇ ਆ ਰਹੇ ਸੀ। ਰਾਤ ਜਦੋਂ ਇੱਥੇ ਆਏ ਨੇ, ਇਹਨਾਂ ਨੂੰ ਅੱਗੋਂ ਇਧਰੋਂ ਗੱਡੀ ਆਈ ਏ ਅਖਾਈ ਵਾਲੇ ਪਾਸੇ ਫਾਜ਼ਿਲਕਾ ਰੋਡ ਤੇ, ਉਹ ਰੌਂਗ ਸਾਈਡ ਤੇ ਆਣ ਕੇ ਇਹਨਾਂ ਦੇ ਵਿੱਚ ਵੱਜੀ ਬੜੀ ਸਪੀਡ ਦੇ ਵਿੱਚ, ਤੇ ਜਿਹਦੇ ਵਿੱਚ ਗੁਰਨਾਮ ਸਿੰਘ ਦੀ ਤਾਂ ਮੌਤ ਹੋ ਗਈ ਹੈ ਤੇ ਰਣਜੋਤ ਸਿੰਘ ਦੀਆਂ ਵੀ ਬਾਹਾਂ ਟੁੱਟੀਆਂ ਨੇ, ਸੱਟਾਂ ਕਾਫੀ ਨੇ, ਤੇ ਸਤਪਾਲ ਸਿੰਘ ਦੇ ਵੀ ਪਸਲੀਆਂ ਵਗੈਰਾ ਟੁੱਟੀਆਂ ਨੇ, ਉਹਨੂੰ ਡੀਐਮਸੀ ਭੇਜ ਦਿੱਤਾ।
ਇਹ ਤਿੰਨ ਜਣੇ ਸਵਾਰ ਸੀ?
ਇਹਦੇ 'ਚ ਤਿੰਨ ਜਾਣੇ ਸਵਾਰ ਸੀ ਤੇ ਦੂਜੀ ਗੱਡੀ ਦੇ ਵਿੱਚ ਉਧਰੋਂ ਪਤਾ ਨਹੀਂ ਕਿੰਨੇ ਸਵਾਰ ਸੀ, ਉਹਨਾਂ ਦਾ ਵੀ ਡਰਾਈਵਰ ਜਿਹੜਾ ਉਹਦੀ ਡੈਥ ਹੋ ਗਈ ਹੈ ਤੇ ਬਾਕੀ ਉਹਨਾਂ ਦੇ ਵੀ ਜਿਹੜੇ ਜ਼ਖਮੀ ਨੇ, ਇਹ ਹੁਣ ਬਾਗੀ ਹਸਪਤਾਲ ਹੈ, ਉਹਨਾਂ ਦੇ ਵੀ ਬੰਦੇ ਬਾਗੀ ਹਸਪਤਾਲ ਨੇ ਦਾਖਲ ਨੇ ਜੀ ਉੱਥੇ ਸਾਰੇ। ਹਾਂਜੀ।
ਤੁਹਾਡਾ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਚਰਨ ਸਿੰਘ ਭੁੱਲਰ ਜੀ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਇਹ ਸਾਡਾ ਰਿਸ਼ਤੇਦਾਰ ਤੇ ਦੋਸਤ ਵੀ ਸੀ ਗੁਰਨਾਮ ਸਿੰਘ, ਪਿੰਡ ਮਹਿਮੇ ਤੋਂ, ਜਿਹੜੇ ਰਾਤ ਅੰਮ੍ਰਿਤਸਰ ਤੋਂ ਆਪਣੀ ਭਤੀਜੀ ਲੱਗਦੀ ਸੀ ਇਹਨਾਂ ਦੀ, ਆ ਭਤੀਜੋ ਨੂੰ ਸੀ, ਉਹਨੂੰ ਚੜਾ ਕੇ ਆਏ ਸੀ ਬਾਹਰ ਜਾਣ ਵਾਸਤੇ।
ਭਤੀਜੀ ਨੂੰ।
ਅੱਛਾ।
ਤਕਰੀਬਨ ਰਾਤ ਬਾਰਾਂ ਵਜੇ ਜਾ ਆ ਰਹੇ ਸੀ ਤੇ ਉਹਦੇ ਦੂਜੇ ਬੰਨੋਂ ਗੱਡੀ ਇੱਕ ਆ ਰਹੀ ਸੀ, ਜਿਹੜੀ ਰੋਂਗ ਸਾਈਡ ਤੇ ਆ ਕੇ ਵੱਜ ਕੇ ਜਿਹਦੇ ਨਾਲ ਐਕਸੀਡੈਂਟ ਹੋਇਆ ਤੇ ਦੋਵਾਂ ਬੰਨਾਂ ਦੇ ਡਰਾਈਵਰ ਸੀ, ਦੋਵਾਂ ਦੀ ਮੌਕੇ ਤੇ ਮੌਤ ਹੋ ਗਈ। ਤੇ ਹਾਂਜੀ, ਬਾਕੀ ਜਿਹੜੇ ਫੱਟੜ ਆ, ਤਿੰਨ ਬੰਦੇ ਇੱਧਰੋਂ ਫੱਟੜ ਆਪਣੇ।
ਦੋਨਾਂ ਦੀ ਮੌਤ ਹੋਈ?
ਦੋ ਬੰਦੇ ਇਧਰੋਂ ਫੱਟੜ ਨੇ, ਤੇ ਬਾਹਾਂ ਟੁੱਟ ਗਈਆਂ, ਇੱਕ ਦੀਆਂ ਪਸਲੀਆਂ ਟੁੱਟ ਗਈਆਂ।
ਹਾਂ, ਨਾਲ ਦੂਜੇ ਬੰਨੋਂ ਵੀ ਫੱਟੜ ਆ ਬੰਦੇ ਜਿਹੜੇ ਵਿੱਚ ਬੈਠੇ ਸੀ।
ਉਹਨਾਂ ਦੇ ਬੰਦੇ ਵੀ ਫੱਟੜ ਨੇ।
ਮਤਲਬ ਤੇਜ਼ ਵੱਜੀ, ਆਮੋ ਸਾਹਮਣੇ ਟੱਕਰ ਹੋਈ ਹੈ।
ਆਮੋ ਸਾਹਮਣੇ ਟੱਕਰ ਹੋਈ ਇਹਨਾਂ ਦੀ ਜ਼ਬਰਦਸਤ।
ਉਹਦੇ ਨਾਲ ਫਿਰ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ।
ਠੀਕ, ਦੋਨਾਂ ਦੀ। ਠੀਕ। ਤੇ ਕੀ ਨਾਮ ਸੀ ਜਿਹਦੀ ਮੌਤ ਹੋਈ?
ਦੋਵੇਂ ਗੱਡੀਆਂ ਬੜੀ ਜ਼ਬਰਦਸਤ ਹੋਈ।
ਇਹਦਾ ਗੁਰਨਾਮ ਸਿੰਘ।
ਅੱਛਾ, ਕਿੰਨੀ ਕੁ ਉਮਰ ਹੋਣੀ ਇਹਨਾਂ ਦੀ?
ਉਮਰ ਇਹਦੀ ਬਸ ਸਾਡੇ ਜਿੰਨੀ ਉਮਰ ਸੀ ਇਹਦੀ।
ਹੁਣੇ ਤਕਰੀਬਨ।
ਇਹਦੀ ਉਮਰ ਹੈਗੀ ਸੀਗੀ ਤਕਰੀਬਨ ਪੰਜਾਹ ਪਚਵੰਜਾ ਸਾਲ ਦੀ ਉਮਰ ਹੈਗੀ।
ਪੰਜਾਹ ਸੱਠ ਸਾਲ ਦੇ ਇੰਨੀ ਕੁ ਉਮਰ ਸੀ।